ਜਿਹੜਾ ਦੁਨੀਆ 'ਤੇ ਪਹਿਲਾ ਸਿੱਕਾ ਬਣਿਆ ਸੀਗਾ ਸਤਾਈ ਸੌ ਸਾਲ ਪਹਿਲਾਂ, ਸਤਾਈ ਸੌ ਸਾਲ ਤੋਂ ਲੈ ਕੇ ਜਿੰਨੇ ਵੀ ਰਾਜੇ, ਮਹਾਰਾਜੇ, ਨਵਾਬ, ਸੁਲਤਾਨ ਅਤੇ ਜਿੰਨੀਆਂ ਵੀ ਰਿਆਸਤਾਂ ਹੋਈਆਂ ਨੇ ਅਤੇ ਸਿੱਖ ਰਿਆਸਤਾਂ ਹੋਈਆਂ ਨੇ, ਉਹਨਾਂ ਦੇ ਜਿਹੜੇ ਸਾਰੇ ਸਿੱਕੇ ਨੇ ਜਿਹੜੇ ਇੱਥੇ ਡਿਸਪਲੇ ਕੀਤੇ ਨੇ। ਇਹ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਤਾਂਬੇ ਦੇ ਸਿੱਕੇ ਆਏ ਨੇ ਜਾਂ ਚਾਂਦੀ ਦੇ ਸਿੱਕੇ ਆਏ, ਉਹਨਾਂ ਦੇ ਉੱਪਰ ਅਲੱਗ-ਅਲੱਗ ਮਤਲਬ ਸਿੰਬਲ ਬਣੇ ਹੁੰਦੇ ਸੀ, ਨਿਸ਼ਾਨ ਬਣੇ ਹੁੰਦੇ ਸੀ। ਉਹ ਜਿਹੜੇ ਚਿੰਨ੍ਹ ਬਣੇ ਸੀ, ਜਿਸ ਤਰ੍ਹਾਂ ਤਰਸ਼ੂਲ ਵਾਲੇ ਸਿੱਕੇ ਹੋ ਗਏ ਆ, ਕ੍ਰੋਸ ਵਾਲਾ ਸਿੱਕਾ ਆ ਗਿਆ, ਇਹ ਫੁੱਲ ਵਾਲਾ ਸਿੱਕਾ ਆ ਗਿਆ, ਇਹ ਕਟਾਰ ਵਾਲਾ ਸਿੱਕਾ ਆ ਗਿਆ, ਅਤੇ ਇਹ ਸਾਰੇ ਇੱਥੇ ਮਤਲਬ ਅਲੱਗ-ਅਲੱਗ ਜਿੰਨੀਆਂ ਵੀ ਵਰਾਇਟੀਆਂ ਮਹਾਰਾਜਾ ਰਣਜੀਤ ਸਿੰਘ ਨੇ ਨਾਨਕਸ਼ਾਹੀ ਸਿੱਕੇ, ਗੋਬਿੰਦਸ਼ਾਹੀ ਸਿੱਕਿਆਂ ਦੇ ਵਿੱਚ ਮਤਲਬ ਕੱਢੀਆਂ, ਉਹ ਸਾਰੇ ਸਿੱਕਿਆਂ ਦੀਆਂ ਮਤਲਬ ਅਲੱਗ-ਅਲੱਗ ਵਰਾਇਟੀਆਂ ਇੱਥੇ ਡਿਸਪਲੇ ਕੀਤੀਆਂ ਨੇ ਜੀ। ਇਹ ਜਿਹੜੇ ਸਪੈਸ਼ਲ ਡਿਸਪਲੇ ਆ, ਇਹ ਸਿੱਖ ਕੋਇਨ ਦੀ ਡਿਸਪਲੇ ਮੈਂ ਸਪੈਸ਼ਲ ਬਣਾਈ ਹੋਈ ਹੈ ਜੀ, ਅਤੇ ਇਹਦੇ 'ਚ ਕਿੰਨੀ ਵਰਾਇਟੀ ਦੇ ਜਿਹੜੇ ਸਿੱਕੇ ਇੱਥੇ ਮਤਲਬ ਮਹਾਰਾਜਾ ਰਣਜੀਤ ਸਿੰਘ ਵੱਲੋਂ ਚਲਾਏ ਗਏ। ਇਹ ਨਾਨਕਸ਼ਾਹੀ ਸਿੱਕਿਆਂ ਦੀ ਮਤਲਬ ਡਿਸਪਲੇ ਆ, ਅਤੇ ਅਕਾਲ ਸਹਾਇ ਗੁਰੂ ਨਾਨਕ ਜੀ ਇਹਦੇ ਇੱਕ ਪਾਸੇ ਲਿਖਿਆ ਹੁੰਦਾ ਸੀ ਅਤੇ ਦੂਜੇ ਪਾਸੇ ਲਿਖਿਆ ਹੁੰਦਾ ਸੀ ਯਰਬ ਸ਼੍ਰੀ ਅੰਮ੍ਰਿਤਸਰ ਜੀ।
Nirpakh Post ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਕਾਬਦਾ ਅ, ਸੰਗਰੂਰ ਪਿੰਗਲਵਾੜਾ ਦੇ ਵਿੱਚ ਖੜਿਆ, ਜਿੱਥੇ ਕਿ ਪੁਰਾਤਨ ਵਿਰਸੇ ਨਾਲ ਸੰਬੰਧਿਤ ਪ੍ਰਦਰਸ਼ਨੀ ਲਗਾਈ ਗਈ ਆ। ਸਰਦਾਰ ਜੀ ਨੇ ਪ੍ਰਦਰਸ਼ਨੀ ਲਾਈ ਆ, ਜੋ ਕਿ ਮੰਡੀ ਅਹਿਮਦਗੜ੍ਹ ਤੋਂ ਆਏ ਨੇ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਨਾਮ ਆ ਸਰ ਆਪਣਾ?
ਹਾਂਜੀ, ਪਰਮਿੰਦਰ ਸਿੰਘ ਜੀ।
ਪਰਮਿੰਦਰ ਸਿੰਘ ਜੀ, ਕਿਸ ਤਰ੍ਹਾਂ ਇਹ ਪ੍ਰਦਰਸ਼ਨੀ ਜੋ ਤੁਸੀਂ ਪੁਰਾਣੇ ਔਜ਼ਾਰ ਰੱਖੇ ਹੋਏ ਨੇ?
ਇਹ ਜਿਹੜੀ ਪ੍ਰਦਰਸ਼ਨੀ ਹੈ ਇੱਥੇ ਭਗਤ ਪੂਰਨ ਪਿੰਗਲਵਾੜਾ ਬ੍ਰਾਂਚ ਸੰਗਰੂਰ ਦੇ ਵਿੱਚ ਅੱਜ ਲਗਾਈ ਆ, ਤਾਂ ਕਿ ਜਿਹੜੀ ਨਵੀਂ ਪੀੜ੍ਹੀ ਆ, ਨਵੀਂ ਜਨਰੇਸ਼ਨ ਆ, ਉਹਨੂੰ ਆਪਣੇ ਵਿਰਸੇ ਨਾਲ, ਆਪਣੇ ਇਤਿਹਾਸ ਨਾਲ, ਆਪਣੀਆਂ ਜੜ੍ਹਾਂ ਨਾਲ ਜੋੜਿਆ ਜਾ ਸਕੇ।
ਇਸ ਵਿੱਚ ਤੁਸੀਂ ਕੀ ਕੀ ਔਜ਼ਾਰ ਜਾਂ ਕੀ ਕੀ ਚੀਜ਼ਾਂ ਰੱਖ ਸਕਦੇ ਰੱਖ ਰਹੇ ਹੋ?
ਇਹਦੇ ਵਿੱਚ ਜਿਹੜਾ ਇੱਥੇ ਡਿਸਪਲੇ ਕੀਤਾ ਜੀ, ਇਹਦੇ ਵਿੱਚ ਜਿਹੜਾ ਪੇਂਡੂ ਸੱਭਿਆਚਾਰ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਹੈਗਾ ਮੈਂ ਡਿਸਪਲੇ ਕੀਤੀ ਹੈ। ਇਹ ਜਿਹੜੀ ਹੈ ਇਹ ਜੀ ਇਹ ਫਰਨਾਹੀ ਜਿਹੜੀ ਹੈ ਪੇਂਡੂ ਸੱਭਿਆਚਾਰ ਦਾ ਇੱਕ ਅੰਗ ਹੁੰਦੀ ਸੀ। ਮਤਲਬ ਜਿਵੇਂ ਆਰੇ ਹੁੰਦੇ ਨੇ, ਆਪਾਂ ਲੱਕੜ ਚੀਰਦੇ ਹਾਂ, ਉਹ ਫਰ ਆ ਲੱਕੜ ਚੀਰਨ ਤੋਂ ਬਾਅਦ ਜਿਹੜਾ ਗੋਲ ਜਿਹੜੇ ਦਰਖਤ ਦਾ ਪੀਸ ਲੰਬਾ ਹੁੰਦਾ ਸੀ, ਜਿਹਨੂੰ ਆਪਾਂ ਸੈਂਟਰਲੀ ਗੇਲੀ ਕਹਿ ਦਿੰਦੇ ਹਾਂ, ਉਹਦੇ ਫੱਟੇ ਬਣਾਉਣੇ ਹੁੰਦੇ ਸੀ, ਤਾਂ ਇਹ ਫਰਨਾਹੀ ਨਾਲ ਬਣਾਏ ਚੀਰੇ ਜਾਂਦੇ ਸੀ। ਅਤੇ ਇਹ ਜਿਹੜੀ ਆ ਇਹ ਊਂਠ ਦੀ ਕਾਠੀ ਹੈ ਜੀ। ਇਹ ਦੋ ਬੰਦਿਆਂ ਦੇ ਬੈਠਣ ਵਾਸਤੇ ਇਹ ਬਣੀ ਹੁੰਦੀ ਸੀ। ਇਹ ਊਂਠ ਦੀ ਕਾਠੀ ਇੱਥੇ ਡਿਸਪਲੇ ਕੀਤੀ ਹੈ। ਅਤੇ ਇਹ ਜਿਹੜੇ ਨੇ ਪੁਰਾਣੇ ਸੇਰ ਵੱਟੇ ਜਿਹੜੇ ਸੀਗੇ, ਜਿਹਨੂੰ ਆਪਾਂ ਪੰਸੇਰੀ ਕਹਿੰਦੇ ਸੀ, ਚਾਰ ਸੇਰ, ਦੋ ਸੇਰ, ਇੱਕ ਸੇਰ, ਅੱਧਾ ਸੇਰ, ਇਹ ਸਾਰੇ ਮਤਲਬ ਇੱਥੇ ਸੇਰ ਡਿਸਪਲੇ ਕੀਤੇ ਆ। ਇਹ ਊਂਠ ਦੀਆਂ ਝਾਂਜਰਾਂ ਨੇ ਜੀ, ਇਹ ਊਂਠ ਦੀਆਂ ਝਾਂਜਰਾਂ ਨੇ, ਇਹ ਵੀ ਇੱਥੇ ਡਿਸਪਲੇ ਕੀਤੀਆਂ ਨੇ। ਅਤੇ ਅਟੇਰ ਨੇ, ਪੰਜੇ, ਨਿਓਲੀ ਜਿੰਦੇ, ਰੋਪੜੀ ਜਿੰਦੇ। ਅਤੇ ਇਹ ਹੱਥਕੜੀ ਨਹੀਂ ਹੈਗੀ ਜੀ, ਇਹ ਨਿਓਲ ਆ ਜੀ, ਜਿਹੜੇ ਕਿ ਬੋਤਿਆਂ ਦੇ ਪੈਰਾਂ ਨੂੰ ਪਾਇਆ ਜਾਂਦਾ, ਜਿਹਦੇ ਬੋਤਾ ਜਾਣੀ ਵੀ ਭੱਜੇ ਨਾ, ਜਾਂ ਕਹਿ ਲਓ ਬੋਤੇ ਨੂੰ ਬੰਨ੍ਹਣ ਵਾਸਤੇ ਊਂਠਾਂ, ਕਿਉਂਕਿ ਆਮ ਪਹਿਲਾਂ ਊਂਠ ਜ਼ਿਆਦਾ ਰੱਖੇ ਹੁੰਦੇ ਸੀ ਆਪਣੇ ਪੰਜਾਬ ਦੇ ਵਿੱਚ ਵੀ, ਬਾਹਰਲੀਆਂ ਸਟੇਟਾਂ 'ਚ ਵੀ।
ਇਹ ਹੱਥਕੜੀ ਕਿੱਥੋਂ ਮਿਲੀ ਤੁਹਾਨੂੰ?
ਅਤੇ ਇਹ ਊਂਠ ਦੇ ਪੈਰਾਂ ਨੂੰ ਪਾਉਣ ਵਾਸਤੇ ਮਤਲਬ ਨਿਓਲ ਆ ਜੀ, ਨਿਓਲੀ ਜਿੰਦਾ ਵੀ ਕਹਿ ਦਿੰਦੇ ਆਪਾਂ, ਨਿਓਲ ਵੀ ਕਹਿ ਦਿੰਦੇ ਹਾਂ। ਹਾਂਜੀ।
ਇਹ ਕੀ ਚੀਜ਼ ਹੈ?
ਇਹ ਬੱਚਿਆਂ ਦੇ ਖੇਡਣ ਵਾਲਾ ਖਿਡੌਣਾ, ਕਿਉਂਕਿ ਅੱਜ ਕੱਲ੍ਹ ਤਾਂ ਮੋਬਾਇਲ ਫੋਨ ਨੇ, ਮਤਲਬ ਬੱਚੇ ਮੋਬਾਇਲਾਂ ਦੇ ਵਿੱਚ ਰੁੱਝੇ ਹੋਏ ਨੇ ਜਾਂ ਕਹਿ ਲਓ ਵੀ ਹੋਰ ਚੀਜ਼ਾਂ ਬਹੁਤ ਆ ਗਈਆਂ ਖੇਲਣ ਵਾਸਤੇ। ਪਹਿਲੇ ਸਮਿਆਂ ਦੇ ਵਿੱਚ ਮਤਲਬ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨਹੀਂ ਸੀ, ਮਨੋਰੰਜਨ ਦਾ ਜਿਹੜਾ ਸਾਧਨ ਉਹ ਹੁੰਦਾ ਨਹੀਂ ਸੀ। ਇਹ ਬੱਚਿਆਂ ਨੂੰ ਮਤਲਬ ਜਿਹੜੇ ਲੱਕੜ ਮਿਸਤਰੀ ਸੀਗੇ, ਉਹ ਇਸ ਤਰ੍ਹਾਂ ਦੀ ਖਿਡੌਣੇ ਬਣਾ ਕੇ ਦਿੰਦੇ ਸੀ, ਫਿਰ ਬੱਚੇ ਉਹਨਾਂ ਨਾਲ ਖੇਡਦੇ ਰਹਿੰਦੇ ਸੀ। ਇਹਨੂੰ ਮਤਲਬ ਖਿਡੌਣਾ ਕਹਿ ਸਕਦੇ ਹਾਂ ਆਪਾਂ ਜੀ ਪੁਰਾਣਾ। ਅਤੇ ਇਹ ਜਿਹੜੇ ਹੈਗੇ ਆ, ਇੱਥੇ ਮੈਂ ਸਿੱਕੇ ਡਿਸਪਲੇ ਕੀਤੇ ਨੇ। ਜਿਹੜਾ ਦੁਨੀਆ 'ਤੇ ਪਹਿਲਾ ਸਿੱਕਾ ਬਣਿਆ ਸੀਗਾ ਸਤਾਈ ਸੌ ਸਾਲ ਪਹਿਲਾਂ, ਸਤਾਈ ਸੌ ਸਾਲ ਤੋਂ ਲੈ ਕੇ ਜਿੰਨੇ ਵੀ ਰਾਜੇ ਮਹਾਰਾਜੇ, ਨਵਾਬ, ਸੁਲਤਾਨ ਅਤੇ ਜਿੰਨੀਆਂ ਵੀ ਰਿਆਸਤਾਂ ਹੋਈਆਂ ਨੇ ਅਤੇ ਸਿੱਖ ਰਿਆਸਤਾਂ ਹੋਈਆਂ ਨੇ, ਉਹਨਾਂ ਦੇ ਜਿਹੜੇ ਸਾਰੇ ਸਿੱਕੇ ਨੇ ਜਿਹੜੇ ਇੱਥੇ ਡਿਸਪਲੇ ਕੀਤੇ ਨੇ।
ਇਹ ਤੁਸੀਂ ਜਿਹੜੇ ਸਿੱਕੇ ਡਿਸਪਲੇ ਕਰੇ ਨੇ, ਇਹ ਤੁਹਾਨੂੰ ਕਿੱਥੋਂ ਮਿਲੇ, ਕਿਸ ਤਰ੍ਹਾਂ ਇਹ ਕਲੈਕਸ਼ਨ ਕੀਤੀ ਤੁਸੀਂ ਨੇ?
ਮੈਨੂੰ ਤਕਰੀਬਨ ਬੱਤੀ ਤੇਤੀ ਸਾਲ ਹੋ ਗਏ ਜੀ ਇਹ ਚੀਜ਼ਾਂ ਕਲੈਕਟ ਕਰਦਿਆਂ ਨੂੰ। ਅਤੇ ਸਤਾਈ ਸੌ ਸਾਲ ਪਹਿਲਾਂ ਜਿਹੜਾ ਸਿੱਕਾ ਬਣਿਆ ਸੀ, ਉਦੋਂ ਤੋਂ ਲੈ ਕੇ ਜਿੰਨੇ ਵੀ ਨਵਾਬ, ਸੁਲਤਾਨ, ਜਿੰਨੇ ਵੀ ਰਾਜੇ ਮਹਾਰਾਜੇ ਜਿਨ੍ਹਾਂ ਨੇ ਦਿੱਲੀ ਦੇ ਉੱਪਰ ਰਾਜ ਕੀਤਾ, ਉਹ ਸਾਰਿਆਂ ਦੇ ਸਿੱਕੇ ਇੱਥੇ ਡਿਸਪਲੇ ਕੀਤੇ ਹੋਏ ਨੇ। ਜਿਵੇਂ ਆਪਾਂ ਹੁਣ ਗੱਲ ਕਰੀਏ ਪੰਜਾਬ ਦੀਆਂ ਰਿਆਸਤਾਂ ਦੀ, ਮਲੇਰਕੋਟਲਾ, ਨਾਭਾ, ਜੀਂਦ ਅਤੇ ਨਾ ਇਹ ਸਾਰੇ ਸਿੱਕੇ ਵੀ ਇੱਥੇ ਡਿਸਪਲੇ ਕੀਤੇ ਹੋਏ ਨੇ। ਇਹ ਜਿਹੜੇ ਸਪੈਸ਼ਲ ਡਿਸਪਲੇ ਆ, ਇਹ ਸਿੱਖ ਕੋਇਨ ਦੀ ਡਿਸਪਲੇ ਮੈਂ ਸਪੈਸ਼ਲ ਬਣਾਈ ਹੋਈ ਹੈ ਜੀ। ਅਤੇ ਇਹਦੇ 'ਚ ਕਿੰਨੀ ਵਰਾਇਟੀ ਦੇ ਜਿਹੜੇ ਸਿੱਕੇ ਇੱਥੇ ਮਤਲਬ ਮਹਾਰਾਜਾ ਰਣਜੀਤ ਸਿੰਘ ਵੱਲੋਂ ਚਲਾਏ ਗਏ। ਇਹ ਨਾਨਕਸ਼ਾਹੀ ਸਿੱਕਿਆਂ ਦੀ ਮਤਲਬ ਡਿਸਪਲੇ ਆ। ਅਤੇ ਅਕਾਲ ਸਹਾਇ ਗੁਰੂ ਨਾਨਕ ਜੀ ਇਹਦੇ ਇੱਕ ਪਾਸੇ ਲਿਖਿਆ ਹੁੰਦਾ ਸੀ ਅਤੇ ਦੂਜੇ ਪਾਸੇ ਲਿਖਿਆ ਹੁੰਦਾ ਸੀ ਯਰਬ ਸ਼੍ਰੀ ਅੰਮ੍ਰਿਤਸਰ ਜੀ। ਅਤੇ ਇਹ ਸਾਰੇ ਸਿੱਕੇ, ਸਿੱਕਿਆਂ ਦੀਆਂ ਵਰਾਇਟੀਆਂ, ਨਾਨ ਜੀ ਅਤੇ ਜਿਵੇਂ ਕਹਿ ਲਓ ਵੀ ਦੋਵੇਂ ਪਾਸੇ ਪੱਤੇ ਵਾਲੇ ਸਿੱਕੇ, ਦੂਹਰੀ ਲਾਈਨ ਵਾਲੇ ਸਿੱਕੇ ਅਤੇ
ਇਹ ਕਬਰ ਨੌ ਨਿਹਾਲ, ਚਾਂਦੀ ਦਾ ਰੁਪਈਆ।
ਹਾਂਜੀ, ਇਹ ਇਹ ਜਿਹੜੇ ਨੇਗੇ ਮਹਾਰਾਜਾ ਰਣਜੀਤ ਸਿੰਘ, ਖੜਕ ਸਿੰਘ, ਕੰਵਰ ਨੌ ਨਿਹਾਲ ਸਿੰਘ, ਮਹਾਰਾਣੀ ਚੰਦ ਕੌਰ, ਮਹਾਰਾਜਾ ਸ਼ੇਰ ਸਿੰਘ, ਮਹਾਰਾਜਾ ਦਲੀਪ ਸਿੰਘ, ਜਿਨ੍ਹਾਂ ਜਿਨ੍ਹਾਂ ਨੇ ਵੀ ਸਿੱਕੇ ਮਤਲਬ ਉਹਨਾਂ ਸਮਿਆਂ ਦੇ ਵਿੱਚ ਲਾਏ, ਉਹ ਸਾਰੇ ਸਿੱਕੇ ਇੱਥੇ ਮਤਲਬ ਲਾਏ ਹੋਏ ਨੇ ਜੀ। ਅਤੇ ਜਿੰਨੀਆਂ ਵੀ ਮਿੰਟਾਂ ਹੋਈਆਂ ਨੇ, ਜੇ ਟਕਸਾਲ ਹੋਈ ਆ ਜਿਹਦੇ 'ਚੋਂ ਮਤਲਬ ਸਿੱਕਾ ਬਣਦਾ ਹੁੰਦਾ ਜਿੱਥੇ, ਜਿਵੇਂ ਪਸ਼ਾਵਰ ਮਿੰਟ ਦਾ ਸਿੱਕਾ ਹੋ ਗਿਆ ਜੀ, ਮੁਲਤਾਨ ਮਿੰਟ ਦਾ ਸਿੱਕਾ ਹੋ ਗਿਆ, ਅੰਮ੍ਰਿਤਸਰ ਮਿੰਟ ਦਾ ਸਿੱਕਾ ਹੋ ਗਿਆ, ਡੇਰਾ ਗਾਜੀ ਖਾਂ ਦਾ ਸਿੱਕਾ ਹੋ ਗਿਆ, ਲਾਹੌਰ ਮਿੰਟ ਦਾ ਸਿੱਕਾ ਹੋ ਗਿਆ। ਅਤੇ ਇਸ ਤਰ੍ਹਾਂ ਇਹ ਸਾਰੀਆਂ ਮਿੰਟਾਂ ਦੇ ਸਿੱਕੇ ਜਿਹੜੇ ਇੱਥੇ ਡਿਸਪਲੇ ਕੀਤੇ ਹੋਏ ਨੇ ਜੀ।
ਇਹ ਕਟਾਰ ਸਾਹਿਬ ਸੱਜੇ ਪਾਸੇ।
ਹਾਂਜੀ, ਇਹ ਜਿਹੜੇ ਮਤਲਬ ਕਟਾਰ ਦੀ ਵਰਾਇਟੀ ਆਉਂਦੀ ਹੈ, ਇਹ ਸੱਜੇ ਪਾਸੇ ਨੂੰ ਇੱਕ, ਖੱਬੇ ਪਾਸੇ ਨੂੰ ਇੱਕ ਝੰਡੇ ਦਾ ਜਿਹੜਾ ਖੱਬੇ ਪਾਸੇ ਨੂੰ, ਸੱਜੇ ਪਾਸੇ ਨੂੰ, ਅਤੇ ਦੇਵਕੀ ਨੰਦਨ ਜਿਹੜਾ ਮਤਲਬ ਸਿੱਕਾ ਇਹਦੇ ਪੰਜਾਬੀ ਦੇ ਵਿੱਚ ਆਉਂਦਾ ਦੇਵਕੀ, ਅਤੇ ਉਹ ਦੇਵਕੀ ਵਾਲੇ ਜਿਹੜੇ ਸਿੱਕੇ ਨੇ ਉਹ ਪੰਜਾਬੀ ਦੇ ਵਿੱਚ, ਫਾਰਸੀ ਦੇ ਵਿੱਚ, ਅਤੇ ਇਸ ਤਰ੍ਹਾਂ ਹੀ ਮਤਲਬ ਅਲੱਗ ਅਲੱਗ, ਜਿਵੇਂ ਕਹਿ ਲਓ ਵੀ ਨਾਨਕਸ਼ਾਹੀ ਰੁਪਇਆ ਜਿਹੜਾ ਛਤਰ ਵਾਲੇ ਸਿੱਕੇ ਆਏ ਨੇ, ਉਦੋਂ ਬਾਅਦ ਅਠਾਰਾਂ ਸੌ ਤਰੇਹਠ ਦੇ ਬਿਕਰਮੀ ਸੰਮਤ ਦੇ ਸਿੱਕੇ ਆਏ ਨੇ। ਉਦੋਂ ਬਾਅਦ ਭੰਗੀ ਮਿਸਲ ਦਾ ਨਾਨਕਸ਼ਾਹੀ ਸਿੱਕਾ ਜਿਹੜਾ, ਇਹ ਵੀ ਇੱਥੇ ਡਿਸਪਲੇ ਕੀਤਾ ਜੀ। ਅਤੇ ਕਟਾਰ ਵਾਲੇ ਸਿੱਕੇ ਆਏ ਨੇ। ਇੱਧਰੋਂ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਗੋਬਿੰਦ ਸ਼ਾਹੀ ਸਿੱਕੇ ਆਏ ਨੇ।
ਇਹ ਜਿਹੜੇ ਸਿੱਕੇ ਨੇ ਜੀ, ਇਹ ਚਾਂਦੀ ਦੇ ਨੇ ਜਾਂ ਕਿਸੇ ਹੋਰ ਉਹਦੇ ਨੇ, ਧਾਨ ਦੇ ਨੇ?
ਨਹੀਂ, ਚਾਂਦੀ ਦੇ ਨੇ ਜੀ। ਇਹ ਜਿਹੜੇ ਸਾਰੇ ਸਿੱਕੇ ਨੇ, ਇਹ ਇਹ ਜਿਹੜੇ ਇਸ ਟਾਈਮ ਇਹ ਡਿਸਪਲੇ ਆਪਾਂ ਦੇਖ ਰਹੇ ਹਾਂ, ਇਹਦੇ ਵਿੱਚ ਚਾਂਦੀ ਦੇ ਨੇ, ਬਾਕੀ ਕਈਆਂ ਦੇ ਵਿੱਚ ਕਾਪਰ ਦੇ ਨੇ। ਜਿਹੜਾ ਕਾਪਰ ਦਾ ਸਿੱਕਾ ਹੁੰਦਾ ਉਹਨੂੰ ਆਪਾਂ ਪੈਸਾ ਕਹਿੰਦੇ ਆ ਜੀ, ਅਤੇ ਜਿਹੜਾ ਮਤਲਬ ਚ- ਚਾਂਦੀ ਦਾ ਹੁੰਦਾ ਉਹਨੂੰ ਆਪਾਂ ਰੁਪਿਆ ਕਹਿੰਦੇ ਆ ਜੀ। ਅਤੇ ਇਹ ਮਤਲਬ ਸਾਰੇ ਇੱਥੇ ਡਿਸਪਲੇ ਕੀਤੇ ਹੋਏ ਨੇ ਜੀ।
ਇਹ ਤਰਸੂਲ ਮਹਾਰਾਜਾ ਸ਼ੇਰ ਸਿੰਘ, ਉਹ ਪੁੱਤਰ ਉਧਰ।
ਉਹ ਚਲੋ ਉਧਰ। ਇਹ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਤਾਂਬੇ ਦੇ ਸਿੱਕੇ ਆਏ ਨੇ ਜਾਂ ਚਾਂਦੀ ਦੇ ਸਿੱਕੇ ਆਏ, ਉਹਨਾਂ ਦੇ ਉੱਪਰ ਅਲੱਗ-ਅਲੱਗ ਮਤਲਬ ਸਿੰਬਲ ਬਣੇ ਹੁੰਦੇ ਸੀ, ਨਿਸ਼ਾਨ ਬਣੇ ਹੁੰਦੇ ਸੀ। ਉਹ ਜਿਹੜੇ ਚਿੰਨ੍ਹ ਬਣੇ ਸੀ, ਜਿਸ ਤਰ੍ਹਾਂ ਤਰਸ਼ੂਲ ਵਾਲੇ ਸਿੱਕੇ ਹੋ ਗਏ ਆ, ਕ੍ਰੋਸ ਵਾਲਾ ਸਿੱਕਾ ਆ ਗਿਆ, ਇਹ ਫੁੱਲ ਵਾਲਾ ਸਿੱਕਾ ਆ ਗਿਆ, ਇਹ ਕਟਾਰ ਵਾਲਾ ਸਿੱਕਾ ਆ ਗਿਆ। ਅਤੇ ਇਹ ਸਾਰੇ ਇੱਥੇ ਮਤਲਬ ਅਲੱਗ-ਅਲੱਗ ਜਿੰਨੀਆਂ ਵੀ ਵੈਰਾਈਟੀਆਂ ਮਹਾਰਾਜਾ ਰਣਜੀਤ ਸਿੰਘ ਨੇ ਨਾਨਕਸ਼ਾਹੀ ਸਿੱਕੇ, ਗੋਬਿੰਦ ਸ਼ਾਹੀ ਸਿੱਕਿਆਂ ਦੇ ਵਿੱਚ ਮਤਲਬ ਕੱਢੀਆਂ, ਉਹ ਸਾਰੇ ਸਿੱਕਿਆਂ ਦੀਆਂ ਮਤਲਬ ਅਲੱਗ-ਅਲੱਗ ਵੈਰਾਈਟੀਆਂ ਇੱਥੇ ਡਿਸਪਲੇ ਕੀਤੀਆਂ ਨੇ ਜੀ।
ਨਹੀਂ, ਫਿਰ ਇਸ ਤਰ੍ਹਾਂ ਹੀ ਪਛਾਣ ਹੁੰਦੀ ਸੀ ਜਿਵੇਂ ਅਲੱਗ-ਅਲੱਗ ਤਰਸੂਲ ਵਾਲੇ ਸੀ?
ਨਹੀਂ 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 ਨਹੀਂ, ਇਹ ਇਹ ਇਹਦੀ ਪਛਾਣ ਇਹ ਨਹੀਂ, ਇਹ ਤਾਂ ਵੈਸੇ ਮਤਲਬ ਡਾਈ ਵੈਰਾਈਟੀ ਆਪਾਂ ਕਹਿ ਸਕਦੇ ਹਾਂ ਵੀ ਅਲੱਗ-ਅਲੱਗ ਸਮਿਆਂ ਦੇ ਵਿੱਚ ਉਹਨੂੰ ਡੈਕੋਰੇਟ ਕਰਨ ਲਈ ਮਤਲਬ ਜਾਂ ਕਹਿ ਲਓ ਉਹਦੇ ਉੱਪਰ ਸਪੈਸ਼ਲ ਇੱਕ ਸਿੰਬਲ ਚਿੰਨ੍ਹ ਲਾ ਕੇ ਮਤਲਬ ਉਹਨੂੰ ਡੈਕੋਰੇਟ ਕੀਤਾ ਗਿਆ, ਜਾਂ ਉਹਦਾ ਕੋਈ ਕਹਿ ਲਓ ਵੀ ਉਸ ਸਮੇਂ ਮਤਲਬ ਕੋਈ ਜ਼ਰੂਰਤ ਹੋਊਗੀ, ਉਹਨਾਂ ਨੇ ਮਤਲਬ ਇਹ ਕੰਮ ਕੀਤਾ।
ਇਹ ਜਿਹੜੇ ਇਹ ਜਿਵੇਂ ਟੋਕਨ ਮਾਤਾ ਵੈਸ਼ਨੂ ਦੇਵੀ, ਮਾਤਾ ਵੈਸ਼ਨੂ ਦੇਵੀ, ਇਹ ਕੀ ਚੀਜ਼ ਹੈ?
ਜਿਸ ਤਰ੍ਹਾਂ ਮਤਲਬ ਕਹਿ ਲਓ ਵੀ ਇਹ ਤਾਂ ਹੋ ਗਏ ਸਿੱਕੇ, ਜਿਹੜੇ ਮਤਲਬ ਇਸ ਤਰ੍ਹਾਂ ਦੇ ਦੇਵੀਆਂ ਦੇ ਜਾਂ ਕਹਿ ਲਓ ਵੀ ਸ਼ਿਵ ਜੀ ਦੇ, ਸ਼ੇਰਾਂ ਵਾਲੀ ਦੇ ਜਿਹੜੇ ਮਤਲਬ ਛੋਟੇ ਛੋਟੇ ਸਿੱਕੇ ਬਣੇ ਮਾਰਕੀਟ 'ਚ ਮਿਲਦੇ ਨੇ, ਲੋਕ ਉਹਨੂੰ ਵੀ ਸਿੱਕਾ ਕਹੀ ਜਾਂਦੇ ਨੇ, ਪਰ ਉਹ ਸਾਡੀ ਨਜ਼ਰ ਦੇ ਵਿੱਚ ਉਹ ਸਿੱਕਾ ਨਹੀਂ ਹੈਗਾ, ਉਹ ਟੋਕਨ ਆ।
ਠੀਕ ਹੈ ਜੀ। ਹੂੰ ਹਾਂਜੀ,
ਕਿਉਂਕਿ ਸਿੱਕਾ ਉਹ ਹੁੰਦਾ ਜਿਹਨੂੰ ਇੱਕ ਗੌਰਮੈਂਟ ਚਲਾਉਂਦੀ ਆ, ਚਾਹੇ ਉਹ ਰਾਜਾ ਮਹਾਰਾਜਾ ਚਲਾਵੇ, ਚਾਹੇ ਹੁਣ ਅੱਜ ਦਾ ਮੋਦੀ ਚਲਾਵੇ।
ਠੀਕ ਹੈ ਜੀ।
ਕੋਈ ਵੀ ਜਿਹੜਾ ਸਿੱਕਾ ਮਤਲਬ ਗੌਰਮੈਂਟ ਇਸ਼ੂ ਕਰੂਗੀ ਉਹਨੂੰ ਸਿੱਕਾ ਕਿਹਾ ਜਾਂਦਾ।
ਹਾਂਜੀ।
ਜਿਹੜਾ ਮਤਲਬ ਤੁਸੀਂ ਜਾਂ ਮੈਂ ਜਾਂ ਕੋਈ ਇੱਕ ਸੁਨਿਆਰਾ ਮਤਲਬ ਉਹਨੂੰ ਬਣਾਊਗਾ ਇੱਕ ਡਾਈ ਬਣਾ ਕੇ, ਉਹ ਉਹ ਮਤਲਬ ਸਿੱਕਾ ਨਹੀਂ ਕਹਾਊਗਾ, ਉਹ ਟੋਕਨ ਕਹਾਊਗਾ।
ਹੂੰ ਹੂੰ
ਚਾਹੇ ਉਹ ਕਿਸੇ ਵੀ ਦੇਵੀ ਦੇਵਤੇ ਦੀ ਫੋਟੋ ਵਾਲਾ, ਚਾਹੇ ਉਹ ਗੁਰੂ ਨਾਨਕ ਦੇਵ ਜੀ ਦੀ ਫੋਟੋ ਵਾਲਾ, ਚਾਹੇ ਉਹ ਸ਼ੇਰਾਂ ਵਾਲੀ ਮਾਤਾ ਦੀ ਫੋਟੋ ਵਾਲਾ।
ਇਹ ਯਾਰ ਜਿਹੜੇ ਟੋਕਨ ਜਾਂ ਸਿੱਕੇ ਨੇ ਤੁਹਾਡੇ ਲਈ, ਕਿਹੜੇ ਤੋਂ ਟ- ਅਹ ਸੰਮਤ ਤੋਂ ਲੈ ਕੇ ਕਿੰਨੀ ਸੰਮਤ ਤੱਕ ਦੇ ਨੇ?
ਮੇਰੇ ਕੋਲੇ ਸਤਾਈ ਸੌ ਸਾਲ ਪਹਿਲਾਂ ਜਿਹੜਾ ਪਹਿਲਾ ਸਿੱਕਾ ਬਣਿਆ ਸੀ, ਜਿਹਨੂੰ ਪੰਚ ਮਾਰਕ ਕੋਇਨ ਕਹਿੰਦੇ ਆ ਆਪਾਂ, ਪੰਚ ਮਾਰਕ ਸਿੱਕੇ ਕਹਿੰਦੇ ਆ, ਅਤੇ ਮੌਰਿਆ ਕਾਲ ਚੰਦਰਗੁਪਤ ਮੌਰਿਆ ਦੇ ਸਮੇਂ ਤੋਂ ਉਹ ਸਾਰਾ ਉਸ ਤੋਂ ਲੈ ਕੇ ਫਿਰ ਜਿਵੇਂ ਜਿਵੇਂ ਵੀ ਰਾਜੇ ਮਹਾਰਾਜੇ ਚੇਂਜ ਆਏ ਆਈ ਗਏ, ਉਹ ਸਾਰਿਆਂ ਦੇ ਸਿੱਕੇ ਲਗਭਗ ਮੇਰੇ ਕੋਲ ਹੈਗੇ ਨੇ ਜੀ।
ਇਹ ਪ੍ਰਦਰਸ਼ਨੀਆਂ ਜਿਵੇਂ ਤੁਸੀਂ ਅੱਜ ਸੰਗਰੂਰ ਪਿੰਗਲਵਾੜੇ ਦੇ ਲਾਈ ਆ, ਇਹ ਕਿਸ ਕਿਸ ਜਗ੍ਹਾ ਤੁਸੀਂ ਪ੍ਰਦਰਸ਼ਨੀਆਂ ਵਗੈਰਾ ਲਗਾਉਂਦੇ ਰਹਿੰਦੇ ਹੋ?
ਪਹਿਲਾਂ ਮੈਂ ਮਤਲਬ ਹੁਣ ਤੱਕ ਸਕੂਲਾਂ, ਕਾਲਜਾਂ, ਗੁਰਦੁਆਰੇ, ਮੰਦਰਾਂ, ਮੇਲਿਆਂ ਦੇ ਵਿੱਚ ਦੋ ਸੌ ਪ੍ਰਦਰਸ਼ਨੀਆਂ ਲਾ ਚੁੱਕਿਆ ਜੀ। ਅੱਜ ਮੇਰੀ ਦੋ ਸੌ ਇੱਕਵੀਂ ਪ੍ਰਦਰਸ਼ਨੀ ਹੈ ਜੀ।
ਮਤਲਬ ਕਿ ਸੈਂਚਰੀ ਤੋਂ ਡਬਲ ਸੈਂਚਰੀ ਤੋਂ ਉੱਪਰ ਹੋ ਗਏ।
ਹਾਂਜੀ ਹਾਂਜੀ। ਅਤੇ ਮੇਨ ਮਕਸਦ ਆ ਵੀ ਆਪਣੀ ਵਿਰਾਸਤ ਨੂੰ ਬਚਾ ਕੇ ਆਉਣ ਵਾਲੀ ਪੀੜ੍ਹੀ ਵਾਸਤੇ ਆਪਾਂ ਸੰਭਾਲ ਕੇ ਰੱਖਣਾ, ਤਾਂ ਕਿ ਉਹਨਾਂ ਨੂੰ ਆਪਾਂ ਜੜ੍ਹਾਂ ਨਾਲ ਜੋੜ ਸਕੀਏ, ਆਪਣੇ ਵਿਰਸੇ ਨਾਲ ਜੋੜ ਸਕੀਏ।
ਅ, ਕੀ ਮੈਸੇਜ ਦੇਣਾ ਚਾਹੋਗੇ?
ਜੇ ਮੰਨ ਲਓ ਮੈਸੇਜ ਤਾਂ ਮੇਰਾ ਇਹੀ ਹੈ ਜੀ ਵੀ ਜੇ ਕਿਸੇ ਦੇ ਘਰੇ ਕੋਈ ਸਮਾਨ ਪਿਆ ਤਾਂ ਉਹਨੂੰ ਕਬਾੜ 'ਚ ਵੇਚਣ ਦੀ ਬਜਾਏ ਜਿਹੜਾ ਮੇਰੇ ਵਰਗਾ ਕੋਈ ਸ਼ੌਕੀਨ ਆ, ਜਿਹੜਾ ਮਤਲਬ ਬੱਚਿਆਂ ਨੂੰ ਆਪਣੀ ਵਿਰਾਸਤ ਨਾਲ ਜੋੜ ਰਿਹਾ, ਤਾਂ ਉਹਨੂੰ ਦਿੱਤਾ ਜਾਵੇ। ਚਾਹੇ ਉਹਦਾ ਬਣਦਾ ਮੁੱਲ ਮੇਰੇ ਤੋਂ ਲੈ ਲਓ, ਉਹਨੂੰ ਵੇਚੋ ਨਾ ਜਾਂ ਉਹਨੂੰ ਕਬਾੜ ਦੇ ਭਾਅ ਨਾ ਸਿੱਟੋ।
ਹਾਂਜੀ, ਸਰਦਾਰ ਜੀ ਦਾ ਕਹਿਣਾ ਹੈ ਕਿ ਜੇ ਤੁਹਾਡੇ ਵਿਰਾਸਤ ਦਾ ਕੋਈ ਸਮਾਨ ਪਿਆ ਤੁਹਾਡੇ ਘਰ 'ਚ, ਜਿਹਨੂੰ ਤੁਸੀਂ ਪੁਰਾਣਾ ਸਮਝ ਸਕਦੇ ਹੋ, ਉਹਨੂੰ ਸੁੱਟੋ ਨਾ। ਇਹ ਸਰਦਾਰ ਜੀ ਕਹਿੰਦੇ ਅਸੀਂ ਮੁੱਲ ਲੈ ਲਾਂਗੇ, ਤੁਸੀਂ ਚਾਹੇ ਮੈਨੂੰ ਵੇਚ ਦੇਵੋ, ਅਸੀਂ ਉਸ ਦੀ ਕੀਮਤ ਦੇਵਾਂਗੇ, ਪਰ ਉਸ ਨੂੰ ਸੁੱਟੋ ਨਾ, ਕਿਉਂਕਿ ਉਹ ਤੁਹਾਡੀ ਪੁਰਖਾਂ ਦੀ ਨਿਸ਼ਾਨੀ ਹੁੰਦੀ ਹੈ। ਤੁਸੀਂ ਦੇਖਦੇ ਰਹੋ Nirpakh Post, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ।